ਦਿਖਾ ਰਹੇ ਹਾਂ ਸ਼ੁਭਕਰਮਨ ਨੂੰ ਜਿਸ ਵੇਲੇ ਦੱਸਿਆ ਜਾਂਦਾ ਕਿ ਗੋਲੀ ਵੱਜਦੀ ਹੈ, ਉਸ ਵੇਲੇ ਦਾ LIVE ਵੀਡੀਓ ਕਹਿ ਸਕਦੇ ਹੋ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਵੇਖ ਪਾ ਰਹੇ ਹੋ। ਸ਼ੁਭਕਰਮਨ ਨੂੰ ਲੈ ਕੇ ਲਿਜਾਇਆ ਜਾ ਰਿਹਾ ਉੱਥੋਂ, ਮੋਢੇ ਤੇ ਚੱਕ ਕੇ ਉਸ ਨੌਜਵਾਨ ਨੂੰ ਤੁਰੰਤ ਹਸਪਤਾਲ ਵੱਲ ਲੈ ਭੱਜੇ ਨੇ ਨੌਜਵਾਨ ਜੋ ਉੱਥੇ ਮੌਜੂਦ ਸਨ। ਫਿਲਹਾਲ ਵਲੰਟੀਅਰ ਕਿਸਾਨ ਜਥੇਬੰਦੀਆਂ ਦੇ ਜੋ ਖਨੌਰੀ ਬਾਰਡਰ ਤੇ ਇਸ ਵੇਲੇ ਮੌਜੂਦ ਨੇ, ਉਹਨਾਂ ਨੂੰ ਤੁਰੰਤ ਸ਼ੁਭਕਰਮਨ ਨੂੰ ਹਸਪਤਾਲ ਪਹੁੰਚਾਇਆ ਗਿਆ ਤਾਂ ਜੋ ਇਸ ਨੌਜਵਾਨ ਦੀ ਜਾਨ ਬਚ ਸਕੇ। ਇਸ ਨੌਜਵਾਨ ਬਾਰੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਕਿਸਾਨ ਅੰਦੋਲਨ ਦੇ ਵਿੱਚ ਆਪਣੇ ਹੱਕ ਲੈਣ ਦੇ ਲਈ ਕਿਸਾਨਾਂ ਦੇ ਨਾਲ ਡਟ ਗਿਆ ਸੀ ਖਨੌਰੀ ਬਾਰਡਰ ਦੇ ਉੱਤੇ। ਪਰ ਇਸੇ ਦਰਮਿਆਨ ਅੱਜ ਜਦੋਂ ਝੜਪ ਹੋਈ ਹੈ ਜਾਂ ਕਹਿ ਸਕਦੇ ਆਮਣਾ ਸਾਹਮਣਾ ਹੋਇਆ ਹਰਿਆਣਾ ਪੁਲਿਸ ਦਾ ਤੇ ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਤੇ ਕਿਸਾਨਾਂ ਦਾ ਆਮਣਾ ਸਾਹਮਣਾ ਹੁੰਦਾ ਹੈ, ਤੇ ਇਸੇ ਦਰਮਿਆਨ ਇੱਕ ਗੈਸ ਦਾ ਗੋਲਾ ਕਹਿ ਲਓ ਜਾਂ ਫਿਰ ਗੋਲੀ, ਜਿਸ ਤਰੀਕੇ ਨਾਲ ਦਾਅਵੇ ਵੱਖ-ਵੱਖ ਕੀਤੇ ਜਾ ਰਹੇ ਨੇ, ਇਸ ਨੌਜਵਾਨ ਦੇ ਮੱਥੇ ਤੇ ਆ ਕੇ ਵੱਜਦੇ ਨੇ, ਅੱਖ ਦੇ ਨੇੜੇ ਲੱਗਣ ਦੇ ਕਾਰਨ ਇਹ ਮੌਕੇ ਤੇ ਦਮ ਤੋੜ ਦਿੰਦਾ। ਜਿਵੇਂ ਇਸ ਨੌਜਵਾਨ ਜ਼ਖਮੀ ਹੁੰਦਾ ਤਾਂ ਤੁਰੰਤ ਇਸ ਨੂੰ ਲੈ ਕੇ ਨੌਜਵਾਨ ਭੱਜ ਨਿਕਲਦੇ ਨੇ। ਜਿਸ ਵੇਲੇ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ, ਮੋਢਿਆਂ ਤੇ ਚੱਕਿਆ ਉਹ ਨੌਜਵਾਨ ਸ਼ੁਭਕਰਮਨ ਹੈ, ਜਿਸ ਦੀ ਉਮਰ ਮਹਿਜ ਹਲੇ 20 ਸਾਲ ਦੱਸੀ ਜਾ ਰਹੀ ਹੈ। ਪਿੰਡ ਬਠਿੰਡਾ ਦੇ ਨੇੜਲੇ ਪਿੰਡ ਦਾ। ਫਿਲਹਾਲ ਇਸ ਨੌਜਵਾਨ ਦੀ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਉਣ ਤੋਂ ਬਾਅਦ ਕਈ ਪ੍ਰਤੀਕਿਰਿਆਵਾਂ ਹੁਣ ਤੱਕ ਸਾਹਮਣੇ ਆ ਚੁੱਕੀਆਂ ਨੇ। ਇਸ ਬਾਰੇ ਦੱਸਿਆ ਜਾਂਦਾ ਹੈ ਕਿ ਸ਼ੁਭਕਰਮਨ ਸਿੰਘ ਦੀ ਮੌਤ ਹੋਈ ਹੈ, ਜੋ ਕਿ ਬਠਿੰਡਾ ਦੇ ਨੇੜਲੇ ਪਿੰਡ ਦਾ ਰਹਿਣ ਵਾਲਾ ਹੈ। ਬਠਿੰਡਾ ਦੇ ਵਿੱਚ ਹੁਣ ਇਸ ਵੇਲੇ ਸੋਗ ਦੀ ਲਹਿਰ ਹੈ। ਕਿਸਾਨ ਆਗੂਆਂ ਦੇ ਵੱਲੋਂ ਇਸ ਮਾਮਲੇ ਦਾ ਸਖਤ ਨੋਟਿਸ ਲਿਆ ਜਾ ਰਿਹਾ। ਬੇਸ਼ੱਕ ਅੰਬਾਲਾ ਪੁਲਿਸ ਨੇ ਸਾਰੇ ਮਾਮਲੇ ਨੂੰ ਇੱਕ ਅਫਵਾਹ, ਕੋਰੀ ਅਫਵਾਹ ਕਰਾਰ ਦਿੱਤਾ ਹੈ, ਪਰ ਸ਼ੁਭਕਰਮਨ ਦੀ ਮੌਤ ਦੀ ਪੁਸ਼ਟੀ ਇੱਥੇ ਹੁੰਦੀ ਦਿਖਾਈ ਦੇ ਰਹੀ ਹੈ। ਦਿੱਲੀ ਜਾਣ ਦੇ ਐਲਾਨ ਦੇ ਦਰਮਿਆਨ ਸਭ ਤੋਂ ਵੱਡੀ ਖਬਰ ਕਹੀ ਜਾ ਸਕਦੀ ਹੈ ਕਿ 20 ਸਾਲਾ ਨੌਜਵਾਨ ਕਿਸਾਨ ਸ਼ੁਭਕਰਮਨ ਸਿੰਘ ਦੇ ਸਿਰ 'ਚ ਗੋਲੀ ਵੱਜਣ ਦੀ ਜਾਣਕਾਰੀ ਮਿਲੀ ਹੈ, ਜਿਸ ਤਰੀਕੇ ਨਾਲ ਦਾਅਵੇ ਕੀਤੇ ਜਾ ਰਹੇ ਨੇ। ਫਿਲਹਾਲ ਦੱਸਿਆ ਜਾਂਦਾ ਕਿ ਸਿਰਫ 3 ਏਕੜ ਜ਼ਮੀਨ ਦਾ ਇਹ ਮਾਲਕ ਸੀ ਨੌਜਵਾਨ ਜਿਸ ਸ਼ੁਭਕਰਮਨ, ਜਿਸ ਦੇ ਕਿ ਪਿਛਲੇ 3-4 ਦਿਨ ਪਹਿਲਾਂ ਹੀ ਉਸਨੇ ਕਿਸਾਨ ਅੰਦੋਲਨ ਖਨੌਰੀ ਵਿੱਚ ਪੰਜਾਬ ਹਰਿਆਣਾ ਬਾਰਡਰ ਤੇ ਡਟਿਆ ਸੀ। ਕਿਸਾਨੀ ਮੰਗਾਂ ਦੇ ਸਮਰਥਨ 'ਚ ਨੌਜਵਾਨ ਹਰਿਆਣਾ ਬਾਰਡਰ ਤੇ ਡਟਿਆ ਤੇ ਇਸੇ ਦਰਮਿਆਨ ਉਸ ਦੇ ਗੋਲੀ ਵੱਜਦੀ ਹੈ ਜਾਂ ਗੋਲਾ ਲੱਗਦਾ ਹੈ, ਫਿਲਹਾਲ ਉਸ ਦੀ ਮੌਤ ਹੋ ਜਾਂਦੀ ਹੈ ਮੌਕੇ ਦੇ ਉੱਤੇ। ਇਸ ਘਟਨਾ ਦੀ ਪੁਸ਼ਟੀ ਭਾਰਤੀ ਕਿਸਾਨ ਯੂਨੀਅਨ ਦੇ ਜੋ ਕਹਿ ਸਕਦੇ ਹੋ ਏਕਤਾ ਮਾਲਵਾ ਦੇ ਪੰਜਾਬ ਮੀਤ ਪ੍ਰਧਾਨ ਗੁਰਵਿੰਦਰ ਸਿੰਘ ਬੱਲੋ ਨੇ ਵੀ ਕਰ ਦਿੱਤੀ ਹੈ। ਉਹ ਦੱਸਦੇ ਨੇ ਕਿ ਪੰਜਾਬ ਸਰਕਾਰ ਤੋਂ ਉਹਨਾਂ ਨੇ ਮੰਗ ਕੀਤੀ ਕਿ ਉਹਨਾਂ ਦੇ ਪਿੰਡ ਦਾ ਇਹ ਨੌਜਵਾਨ ਸੀ, ਬਠਿੰਡਾ ਦੇ ਪਿੰਡ ਬੱਲੋਂ ਦਾ ਇਹ ਨੌਜਵਾਨ ਹੈ, ਜਿਸ ਦੀ ਕਿ 20 ਸਾਲਾ ਸ਼ੁਭਕਰਮਨ ਦੀ ਜਿਸ ਦੀ ਮੌਤ ਹੋਈ ਹੈ। ਉਸ ਦੇ ਪਰਿਵਾਰ ਤੋਂ ਉਹਨਾਂ ਨੇ ਪਰਿਵਾਰ ਦੇ ਰਾਹੀਂ ਮੰਗ ਕੀਤੀ ਹੈ ਕਿਸਾਨਾਂ ਨੇ ਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਦਾ ਕਰਜ਼ਾ ਜੋ ਜਿੰਨਾ ਪਰਿਵਾਰ ਤੇ ਉਹ ਵੀ ਮਾਫ ਕੀਤਾ ਜਾਵੇ ਤੇ ਇਸ ਤੇ ਗੋਲੀ ਚਲਾਉਣ ਵਾਲੇ ਨੌਜਵਾਨਾਂ ਤੇ ਜਾਂ ਪੁਲਿਸ ਅਧਿਕਾਰੀਆਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਰ ਹੁਣ ਇੱਥੇ ਦੇ ਹਾਲਾਤ ਦਿਖਾ ਰਹੇ ਹਾਂ, ਹਾਲਾਤਾਂ ਦੇ ਵਿਚਾਲੇ ਵੱਡੀ ਤਸਵੀਰ ਜ਼ਰੂਰ ਕਹੀ ਜਾ ਸਕਦੀ ਹੈ ਕਿਸ ਤਰੀਕੇ ਦੇ ਨਾਲ ਵਰਦੇ ਗੋਲਿਆਂ ਦੇ ਮੀਂਹ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋਈ ਹੈ। ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਅਚਾਨਕ ਖਬਰ ਸਾਹਮਣੇ ਆਉਂਦੀ ਹੈ ਤੇ ਇੱਕ ਵਾਰ ਤੱਕ ਖਨੌਰੀ 'ਚ ਸਨਾਟਾ ਪਸਰ ਜਾਂਦਾ ਹੈ। ਫਿਲਹਾਲ ਬਹੁਤ ਵੱਡੀ ਖਬਰ ਹੈ। ਇਸੇ ਵਿਚਕਾਰ ਜੋ ਕਿਸਾਨ ਆਗੂਆਂ ਦੇ ਕਈ ਪ੍ਰਤੀਕਿਰਿਆਵਾਂ ਸਾਹਮਣੇ ਆਈਆਂ ਨੇ ਤੇ ਇਸੇ ਵਿਚਕਾਰ ਦੱਸ ਦਈਏ ਕਿਸਾਨ ਆਗੂ ਬਲਦੇਵ ਸਿਰਸਾ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਸਿਰ ਦੇ ਵਿੱਚ ਗੋਲੀ ਵੱਜੀ ਹੈ, ਉਸ ਦੇ ਸਿਰ 'ਚ ਗੋਲੀ ਲੱਗੀ ਹੈ, ਗੋਲੀ ਲੱਗਣ ਦੇ ਕਾਰਨ ਉਸ ਦੀ ਮੌਤ ਹੋਈ ਹੈ। ਪਰ ਫਿਲਹਾਲ ਵੱਡੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਇਹਨਾਂ ਤਸਵੀਰਾਂ ਨਾਲ ਕੁਝ ਤਸਵੀਰਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ ਜਦੋਂ ਗੋਲੇ ਡਿੱਗ ਰਹੇ ਸਨ, ਗੋਲੀਆਂ ਜੋ ਦੱਸਿਆ ਜਾਂਦਾ ਹੈ ਕਿ ਦਾਅਵਾ ਕੀਤਾ ਜਾ ਰਿਹਾ। ਫਿਲਹਾਲ ਮੌਕੇ ਦੀਆਂ ਤਸਵੀਰਾਂ, ਪਰ ਇਸ ਵਿਚਕਾਰ ਇਸ ਨੌਜਵਾਨ ਨੂੰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਮੋਢਿਆਂ ਤੇ ਚੁੱਕ ਕੇ ਲੈ ਕੇ ਜਾ ਰਹੇ ਨੇ, ਭੱਜ ਰਹੇ ਨੇ ਨੌਜਵਾਨ ਤਾਂ ਜੋ ਇਸ ਦੀ ਜ਼ਿੰਦਗੀ ਬਚਾਈ ਜਾ ਸਕੇ। ਚਾਰ ਭੈਣਾਂ ਦਾ, ਮਾਫ਼ ਕਰਨਾ, ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਇਹ।
20 ਸਾਲਾਂ ਦਾ ਭਰਾ ਦੱਸਿਆ ਜਾਂਦਾ ਹੈ ਕਿ ਜਵਾਨ ਹੋਇਆ ਤੇ ਪਰਿਵਾਰ ਨੂੰ ਆਸ ਸੀ ਕਿ ਸ਼ਾਇਦ ਹੁਣ ਪਰਿਵਾਰ ਦਾ ਇਹ ਪਾਲਣ ਪੋਸ਼ਣ ਕਰੇਗਾ, ਪਰ ਤਿੰਨ ਭੈਣਾਂ ਦੀ ਇਸ ਤੇ ਜ਼ਿੰਮੇਵਾਰੀ ਕਹਿ ਸਕਦੇ ਹੋ ਸੀ, ਪਰ ਇਸ ਉਮਰੇ ਚਲੇ ਜਾਵੇਗਾ ਸ਼ਾਇਦ ਕਿਸੇ ਨੇ ਸੋਚਿਆ ਵੀ ਨਹੀਂ ਹੋਵੇਗਾ। ਇਸ ਤੋਂ ਬਾਅਦ ਹਰੇਕ ਦੀ ਅੱਖ ਨਮ ਹੈ। ਇਸ ਵੇਲੇ ਖਨੌਰੀ ਬਾਰਡਰ ਤੇ ਇੱਕ ਵਾਰ ਤਾਂ ਦੱਸਿਆ ਜਾਂਦਾ ਹੈ ਕਿ ਇੰਨੇ ਹੰਗਾਮੇ ਦੇ ਵਿਚਾਲੇ ਸਨਾਟਾ ਪਸਰ ਗਿਆ। ਇਸ ਨੌਜਵਾਨ ਆਗੂ ਦੀ ਮੌਤ ਹੋ ਜਾਂਦੀ। ਇਸ ਵੇਲੇ ਜਦੋਂ ਖਬਰ ਖਨੌਰੀ ਬਾਰਡਰ ਪਹੁੰਚਦੀ ਹੈ ਤੇ ਸਾਰੇ ਦੇ ਸਾਰੇ ਰੋਂਦੇ ਦਿਖਾਈ ਦਿੱਤੇ ਉੱਥੇ ਖਨੌਰੀ ਬਾਰਡਰ ਤੇ ਜੋ ਕਿਸਾਨ ਸਨ। ਪਰ ਫਿਲਹਾਲ ਬਹੁਤ ਵੱਡੀਆਂ ਤਸਵੀਰਾਂ ਨੇ, ਹਾਲਾਤ ਇਸ ਵੇਲੇ ਤਣਾਅਪੂਰਨ ਹੋਏ ਪਏ ਨੇ, ਹਾਲਾਤ ਤਣਾਅਪੂਰਨ ਬਹੁਤ ਬੁਰੇ ਤਰੀਕੇ ਨਾਲ ਕਹਿ ਸਕਦੇ ਹੋ। ਉੱਥੇ ਜੋ ਇਸ ਵੇਲੇ ਹਾਲਾਤ ਬਣੇ ਹੋਏ ਨੇ, ਤਣਾਅਪੂਰਨ ਹਾਲਾਤਾਂ ਵਿਚਾਲੇ ਜ਼ਬਰਦਸਤ ਹੰਗਾਮਾ ਵੀ ਉੱਥੇ ਹੋ ਰਿਹਾ। ਹੁਣ ਦੱਸਿਆ ਜਾਂਦਾ ਹੈ ਕਿ